ਸਾਧ ਕੀ ਸੋਭਾ ਸਦਾ ਬੇਅੰਤ। ਜਿਨ ਹਰ ਮਨ ਵਸਿਆ, ਜਿਨ ਹਰ ਮਨ ਵਸਿਆ, ਸੇ ਦਰ ਸੱਚੇ ਦਰ ਸੱਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਇਹ ਸ਼ੋਭਾ ਤੇ ਹੀ ਆਈ ਜਾਂਦੇ ਨੇ ਸ਼ਬਦ। ਭਈ ਪਾਤਸ਼ਾਹ ਕਹਿੰਦੇ ਜਿਨ ਹਰ ਮਨ ਵਸਿਆ, ਜਿਨ੍ਹਾਂ ਦੇ ਮਨ 'ਚ ਖੁਦਾ ਵਸ ਗਿਆ ਹੈ, ਸੇ ਦਰ ਸੱਚੇ, ਉਸ ਦੇ ਦਰ ਤੋਂ ਉਹ ਪ੍ਰਮਾਣਿਕ ਨੇ, ਕਿਉਂਕਿ ਉਹਨਾਂ ਦੇ ਅੰਦਰ ਜਿਹਨੇ ਪ੍ਰਮਾਣਿਕ ਦੇਣਾ ਪੱਤਰ, ਉਹ ਤਾਂ ਉਹਨਾਂ ਦੇ ਅੰਦਰ ਬੈਠਾ ਹੈ। ਜਿਨ ਹਰ ਮਨ ਵਸਿਆ ਸੇ ਦਰ ਸੱਚੇ ਦਰ ਸੱਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਕੋਈ ਨਹੀਂ ਹੈ ਕਿ ਕਈ ਵਾਰੀ ਸਾਨੂੰ ਹੁੰਦਾ ਕਿ ਅਸੀਂ ਇਹਨਾਂ ਨੂੰ ਨੀਵੇਂ ਦਿਖਾ ਦਈਏ, ਐ ਹੋ ਜੂ, ਇਹ ਸਾਡੀਆਂ ਕਲਪਨਾਵਾਂ ਹੁੰਦੀਆਂ ਨੇ, ਹੈ ਨਾ ਜੀ। ਨਾਲੇ ਅਸੀਂ ਬਾਣੀ 'ਚ ਪੜ੍ਹਦੇ ਹਾਂ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਸੰਦਾ, ਜਾਂ ਕਾ ਮੀਤ ਸੱਜਣ ਹੈ ਸਮੀਆਂ, ਤੇ ਜਨ ਕੋ ਕੋ ਕਾਕੀ ਕਮੀਆਂ, ਜਾਂ ਕੀ ਪ੍ਰੀਤ ਗੋਬਿੰਦ ਸੰਗ ਲਾਗੀ, ਦੂਖ ਦਰਦ ਭਰਮ ਤਾਕਾ ਭਾਗੀ, ਜਾਂ ਕੋ ਰਸ ਹਰ ਰਸ ਹੈ ਆਇਓ, ਸੋ ਅੰਨ ਰਸ ਨਹੀਂ ਲਪਟਾਇਓ। ਜਿਹਨੂੰ ਇੱਕ ਵਾਰੀ ਰਸ ਆ ਗਿਆ, ਉਹ ਕਿਸੇ ਦੀਆਂ ਚਾਰ ਗੱਲਾਂ ਦੇ ਨਾਲ ਇਹ ਨਹੀਂ ਕਿ ਆਪਣਾ ਰਸ ਛੱਡ ਦੂਗਾ ਤੇ ਦੂਜੇ ਰਸ 'ਚ ਕਿ ਮੈਨੂੰ ਗਾਲ ਕੱਢੀ ਤੇ ਗਾਲ ਹੀ ਕੱਢਣ ਲੱਗ ਪਊ, ਇੱਦਾਂ ਨਹੀਂ ਉਹ ਕਰੂਗਾ। ਉਹਨੇ ਚੁੱਪ ਕਰਕੇ ਸੁਣਨਾ ਨਹੀਂ, ਉਹਨੇ ਕਹਿਣਾ ਮੈਂ ਆਪਣਾ ਰਸ ਨਹੀਂ ਗਵਾਉਣਾ ਇਹਨਾਂ ਦੇ ਪਿੱਛੇ, ਹੈ ਨਾ ਜੀ। ਇਹੀ ਰੱਬ ਦੇ ਪਿਆਰਿਆਂ ਦੀ ਪਛਾਣ ਹੁੰਦੀ ਹੈ ਤੇ ਇਹਨਾਂ ਅਵਸਥਾਵਾਂ ਨੂੰ ਆਪਾਂ ਨੇ ਧਾਰਨ ਕਰਨਾ ਹੈ, ਅੰਨ ਰਸ 'ਚ ਨਹੀਂ ਜਾਣਾ ਹੈ, ਠੀਕ ਹੈ ਨਾ ਜੀ। ਵਿਖੇ ਮਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ, ਨਾਮ ਦੇ ਰਸ ਨਾਲ ਜੁੜੇ ਰਹੋ। ਤਾਂ ਪਾਤਸ਼ਾਹ ਸਮਝਾ ਰਹੇ ਨੇ ਕਿ ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਹਾਂਜੀ।